ਬੰਦਾ ਰੋਜ਼ ਭਜਨ ਕਰੇ, ਸਤਸੰਗ ਕਰੇ, ਬਾਣੀ ਪੜ੍ਹੇ, ਸਿਮਰਨ ਕਰੇ, ਅਗਰ ਉਹ ਪ੍ਰੇਮ ਨਹੀਂ ਬਣਦਾ ਤਾਂ ਫਿਰ ਮਨ ਵਿੱਚ ਕੋਈ ਨੁਕਸ ਹੈ, ਕੋਈ ਰੋਗ ਹੈ। ਇਸ ਤਰ੍ਹਾਂ ਦੇ ਤਨ ਦੇ ਤਲ ਦੇ ਉੱਤੇ ਰੋਗੀ ਤੇ ਬਹੁਤ ਘੱਟ ਹੁੰਦੇ ਨੇ ਜਿਨ੍ਹਾਂ ਦਾ ਛਕਿਆ ਹੋਇਆ ਭੋਜਨ ਖੂਨ ਨਾ ਬਣੇ। ਪਰ ਇਸ ਤਰ੍ਹਾਂ ਦੇ ਰੋਗੀਆਂ ਨਾਲ ਸੰਸਾਰ ਭਰਿਆ ਪਿਆ ਹੈ ਜਿਨ੍ਹਾਂ ਦੀ ਪ੍ਰਭੂ ਯਾਦ, ਭਜਨ, ਪ੍ਰੇਮ ਨਹੀਂ ਬਣਦਾ। ਜੋ ਜੋ ਦੀਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਇਸ ਤਲ ਤੇ ਸਾਰੇ ਹੀ ਮਾਨਸਿਕ ਰੋਗੀ ਜੋ ਵੀ ਦਿਖਾਈ ਦਿੰਦੇ ਨੇ। ਪਾਤਸ਼ਾਹ ਕਹਿੰਦੇ ਨੇ ਕਿਉਂ ਹਰ ਬਸ਼ਰ ਕੁਛ ਨਾ ਕੁਛ ਤੇ ਕਰਦਾ, ਕੋਈ ਚਰਚ ਜਾਂਦਾ, ਕੋਈ ਮਸਜਿਦ ਜਾਂਦਾ, ਕੋਈ ਮੰਦਰ ਜਾਂਦਾ, ਕੋਈ ਗੁਰਦੁਆਰੇ ਜਾਂਦਾ, ਕੋਈ ਸਤਿਗੁਰਾਂ ਦੀ ਬਾਣੀ ਪੜ੍ਹਦਾ, ਕੋਈ ਬਾਈਬਲ ਪੜ੍ਹਦਾ, ਕੋਈ ਕੁਰਾਨ ਦੀ ਤਲਾਵਤ ਕਰਦਾ, ਕੋਈ ਗੀਤਾ ਪੜ੍ਹਦਾ, ਰਾਮਾਇਣ ਪੜ੍ਹਦਾ। ਪ੍ਰੇਮ ਨਾ ਬਣੇ ਤਾਂ ਫਿਰ ਮਨ ਵਿੱਚ ਨੁਕਸ ਹੈ, ਮਨ ਵਿੱਚ ਕਮੀ ਹੈ। ਕੀਤੀ ਹੋਈ ਯਾਦ, ਕੀਤਾ ਹੋਇਆ ਭਜਨ ਅਗਰ ਪ੍ਰੇਮ ਬਣ ਗਿਆ ਹੈ ਤਾਂ ਜਿਸ ਨਾਲ ਪ੍ਰੇਮ ਹੈ ਉਸ ਨੂੰ ਮਿਲੇ ਬਿਨਾ ਫਿਰ ਚੈਨ ਨਹੀਂ। ਉਹ ਜਿਹੜੀ ਅਵਸਥਾ ਬਣਦੀ ਹੈ ਉਹਨੂੰ ਕਹਿੰਦੇ ਨੇ ਬਿਰਹਾ। ਉਸ ਬਿਰਹੇ ਦਾ ਧੰਨ ਗੁਰੂ ਰਾਮਦਾਸ ਜੀ ਨੇ ਅੱਜ ਦੇ ਇਸ ਪਾਵਨ ਪਵਿੱਤਰ ਵਾਕ ਵਿੱਚ ਜ਼ਿਕਰ ਕੀਤਾ ਹੈ। ਬਿਰਹਾ, ਯਾਦ ਪ੍ਰੇਮ ਬਣ ਜਾਂਦੀ ਹੈ, ਪ੍ਰੇਮ ਬਿਰਹਾ ਬਣ ਜਾਂਦਾ ਹੈ। ਜਿਹਨੂੰ ਯਾਦ ਕਰੀਏ ਉਸ ਨਾਲ ਪ੍ਰੇਮ ਪੈ ਜਾਂਦਾ ਹੈ। ਮੈਂ ਅਰਜ਼ ਕਰਾਂ, ਗਿਆਨ ਸਿੱਖਿਆ ਜਾ ਸਕਦਾ ਹੈ, ਸਿਖਾਇਆ ਜਾ ਸਕਦਾ ਹੈ, ਕਲਾ ਸਿੱਖੀ ਜਾ ਸਕਦੀ ਹੈ, ਸਿਖਾਈ ਜਾ ਸਕਦੀ ਹੈ, ਸੇਵਾ ਸਿੱਖੀ ਜਾ ਸਕਦੀ ਹੈ, ਸਿਖਾਈ ਜਾ ਸਕਦੀ ਹੈ। ਪ੍ਰੇਮ ਸਿੱਖਣ ਸਿਖਾਉਣ ਵਾਲੀ ਗੱਲ ਨਹੀਂ। ਇਸ਼ਕ ਮਿਜ਼ਾਜੀ ਵੀ ਕਹਿੰਦੇ ਨੇ ਪਿਆਰ ਹੋ ਜਾਂਦਾ ਹੈ, ਸਿੱਖਿਆ ਸਿਖਾਇਆ ਨਹੀਂ ਜਾਂਦਾ। ਧਾਰਮਿਕ ਦੁਨੀਆ 'ਚ ਵੀ ਕਹਿੰਦੇ ਨੇ ਪ੍ਰੇਮ ਹੋ ਜਾਂਦਾ ਹੈ, ਸਿੱਖਿਆ ਸਿਖਾਇਆ ਨਹੀਂ ਜਾਂਦਾ। ਫਿਰ ਕਿਸ ਤਰ੍ਹਾਂ ਹੋ ਜਾਂਦਾ? ਆਖਿਰ ਇਸ ਦਾ ਕੋਈ ਨਾ ਕੋਈ ਤੇ ਬੀਜ ਹੋਵੇਗਾ, ਪ੍ਰੇਮ ਦਾ ਕੋਈ ਬੀਜ ਤੇ ਹੋਵੇਗਾ ਹੈ। ਜਿਹਨੂੰ ਯਾਦ ਕਰੀਏ ਤਾਂ ਯਾਦ ਹੀ ਪ੍ਰੇਮ ਬਣ ਜਾਂਦੀ ਹੈ। ਫਿਰ ਹੁਣ ਇੱਥੇ ਇੱਕ ਪ੍ਰਸ਼ਨ ਖੜਾ ਹੁੰਦਾ ਹੈ, ਮਨ ਕਿਸ ਨੂੰ ਯਾਦ ਕਰਦਾ ਹੈ? ਅਸੀਂ ਕਿਸ ਨੂੰ ਯਾਦ ਕਰਦੇ ਹਾਂ? ਜੋ ਆਪਣਾ ਹੈ। ਜੋ ਬੇਗਾਨਾ ਹੈ ਉਹ ਯਾਦ ਨਹੀਂ ਆਉਂਦਾ। ਬਗੌਰ ਮੁਤਾਲਾ ਕਰਨਾ। ਜਿਸ ਤਰ੍ਹਾਂ ਅੱਖਾਂ ਦੇ ਸਾਹਮਣੇ ਜੋ ਕੁਝ ਹੋਵੇਗਾ ਉਹ ਦੇਖਣਾ ਹੀ ਪਏਗਾ। ਅੱਖਾਂ ਅਗਰ ਖੁੱਲੀਆਂ ਨੇ ਤਾਂ ਜੋ ਕੁਝ ਸਾਹਮਣੇ ਹੈ ਤੇ ਦਿਖਾਈ ਦੇਗਾ।
ਜਿਹੜੀ ਆਵਾਜ਼ ਹੈ ਉਹ ਕੰਨਾਂ ਦੇ ਤੇ ਲਾਜ਼ਮੀ ਸੁਣਨੀ ਪਏਗੀ ਜੋ ਸਾਹਮਣੇ ਹੈ। ਇਸ ਤਰ੍ਹਾਂ ਹੀ ਮਨੁੱਖ ਦਾ ਚਿੱਤ ਹੈ, ਚੇਤੇ ਸ਼ਕਤੀ, ਇਹ ਕੁਛ ਨਾ ਕੁਛ ਤੇ ਯਾਦ ਕਰੇਗਾ। ਅਗਰ ਯਾਦ ਆ ਰਿਹਾ ਹੈ ਤਾਂ ਉਸ ਦੇ ਨਾਲ ਕੁਛ ਨਾ ਕੁਛ ਅਪਣੰਤ ਹੈ। ਆਪਣਾ ਪਰਿਵਾਰ ਯਾਦ ਆਉਂਦਾ ਹੈ, ਆਪਣੇ ਮਿੱਤਰ ਯਾਦ ਆਉਂਦੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਜਾਹੂੰ ਕਾਹੂੰ ਆਪਣੋ ਹੀ ਚਿਤ ਆਵੇ। ਸਪਸ਼ਟ ਫੈਸਲਾ, ਜਿੱਥੇ ਕਿੱਥੇ ਆਪਣਾ ਚੇਤੇ ਆਉਂਦਾ ਹੈ, ਦੂਸਰਾ ਨਹੀਂ, ਓਪਰਾ ਨਹੀਂ, ਬੇਗਾਨਾ ਨਹੀਂ। ਜਾਹੂੰ ਕਾਹੂੰ ਆਪਣੋ ਹੀ ਚਿਤ ਆਵੇ। ਆਪਣਾ ਪਰਿਵਾਰ ਚੇਤੇ ਆਉਂਦਾ ਹੈ, ਆਪਣੇ ਗਮ ਚੇਤੇ ਆਉਂਦੇ ਨੇ, ਆਪਣੇ ਮਸਲੇ ਚੇਤੇ ਆਉਂਦੇ ਨੇ। ਜੇ ਕਿਧਰੇ ਦੁਸ਼ਮਣ ਵੀ ਚੇਤੇ ਆਉਂਦਾ ਤਾਂ ਆਪਣਾ ਆਪਣਾ ਦੁਸ਼ਮਣ ਹੈ, ਮੇਰਾ ਦੁਸ਼ਮਣ ਹੈ। ਬਗੌਰ ਮੁਤਾਲਾ ਕਰਨਾ, ਸਿਰਫ ਮਿੱਤਰ ਹੀ ਯਾਦ ਨਹੀਂ ਆਉਂਦੇ, ਦੁਸ਼ਮਣ ਵੀ ਯਾਦ ਆਉਂਦੇ, ਉਸ ਨਾਲ ਵੀ ਸੰਬੰਧ ਹੈ। ਇੱਕ ਨਾਲ ਮਿੱਤਰਤਾ ਦਾ ਸੰਬੰਧ ਹੈ, ਇੱਕ ਨਾਲ ਦੁਸ਼ਮਣੀ ਦਾ ਸੰਬੰਧ ਹੈ। ਬਗੌਰ ਮੁਤਾਲਾ ਕਰਕੇ ਦੇਖਣਾ, ਮਨੁੱਖ ਦਾ ਮਨ ਨਿਰਾ ਮਿੱਤਰ ਨੂੰ ਯਾਦ ਨਹੀਂ ਕਰਦਾ, ਦੁਸ਼ਮਣ ਨੂੰ ਵੀ ਕਰਦਾ ਹੈ। ਤੋ ਆਪਣੇ ਬੱਚੇ ਯਾਦ ਆਉਂਦੇ ਨੇ, ਆਪਣਾ ਪਰਿਵਾਰ ਯਾਦ ਆਉਂਦਾ ਹੈ, ਆਪਣੇ ਦੋਸਤ ਯਾਦ ਆਉਂਦੇ ਨੇ, ਆਪਣਾ ਦੁਸ਼ਮਣ ਯਾਦ ਆਉਂਦਾ ਹੈ, ਆਪਣੇ ਮਸਲੇ ਚੇਤੇ ਆਉਂਦੇ ਨੇ, ਆਪਣਾ ਘਰ ਚੇਤੇ ਆਉਂਦਾ ਹੈ। ਜੋ ਆਪਣਾ ਹੈ ਯਾਦ ਆਵੇਗਾ। ਮੈਂ ਫਿਰ ਅਰਜ਼ ਕਰਾਂ, ਕੁਛ ਵੀ ਯਾਦ ਆ ਰਿਹਾ ਹੈ ਉਸ ਨਾਲ ਕੁਛ ਨਾ ਕੁਛ ਅਪਣੰਤ ਹੈ, ਵਰਨਾ ਯਾਦ ਨਹੀਂ ਆ ਸਕਦਾ ਸੀ। ਜਾਹੂੰ ਕਾਹੂੰ ਆਪਣੋ ਹੀ ਚਿਤ ਆਵੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਪਰਮਾਤਮਾ ਗੁਰੂ ਕਿਉਂ ਨਹੀਂ ਚੇਤੇ ਆਉਂਦਾ? ਮਨ ਨੇ ਮੰਨ ਲਿਆ ਉਹ ਆਪਣਾ ਨਹੀਂ ਹੈ, ਬੇਗਾਨਾ ਹੈ। ਬੜੀ ਸੁੰਦਰ ਪੰਕਤੀ, ਮਾਇਆ ਮੋਹ ਸਗਲ ਜਗ ਛਾਇਆ, ਕਾਮਣ ਦੇਖ ਕਾਮ ਲੋਭਾਇਆ, ਸੁਤ ਕੰਚਨ ਸਿਉ ਹੇਤ ਵਧਾਇਆ, ਸਭ ਕਿਛ ਆਪਣਾ ਇਕ ਰਾਮ ਪਰਾਇਆ। ਉਹ ਤੇ ਓਪਰਾ ਹੈ, ਉਹ ਤੇ ਬੇਗਾਨਾ ਹੈ। ਦਿਨ ਭਰ ਬਗੌਰ ਮੁਤਾਲਾ ਕਰਨਾ, ਆਪਣੀ ਧਨ ਸੰਪਦਾ ਚੇਤੇ ਆਉਂਦੀ ਹੈ, ਆਪਣੇ ਮਸਲੇ ਚੇਤੇ ਆਉਂਦੇ ਨੇ, ਆਪਣਾ ਗਮ ਚੇਤੇ ਆਉਂਦਾ ਹੈ, ਆਪਣੇ ਦੁੱਖ ਚੇਤੇ ਆਉਂਦੇ ਨੇ, ਆਪਣਾ ਪਰਿਵਾਰ ਚੇਤੇ ਆਉਂਦਾ ਹੈ, ਆਪਣੇ ਮਿੱਤਰ ਚੇਤੇ ਆਉਂਦੇ ਨੇ। ਰੱਬ ਨਹੀਂ ਚੇਤੇ ਆਉਂਦਾ, ਆਪਣਾ ਨਹੀਂ ਹੈ, ਬੇਗਾਨਾ, ਓਪਰਾ। ਪਰਿਵਾਰ ਆਪਣਾ ਹੈ, ਮਿੱਤਰ ਆਪਣਾ ਹੈ, ਇਹ ਘਰ ਆਪਣਾ ਹੈ, ਇਹ ਮਸਲੇ ਆਪਣੇ ਨੇ, ਇਹ ਝਮੇਲੇ ਆਪਣੇ ਨੇ। ਰਹਿ ਗਈ ਗੱਲ ਰੱਬ ਦੀ, ਇਹ ਕੋਈ ਆਪਣਾ ਥੋੜੀ ਹੈ, ਨਹੀਂ ਯਾਦ ਆਉਂਦਾ।
ਕਮਾਲ ਦੀ ਗੱਲ ਹੈ, ਪੁੱਤਰ ਨੂੰ ਭੁਲਾਣਾ ਚਾਹੀਏ ਤਾਂ ਵੀ ਉਹ ਯਾਦ ਆਉਂਦਾ ਹੈ, ਪਰਮਾਤਮਾ ਨੂੰ ਯਾਦ ਕਰਨਾ ਚਾਹੀਏ ਤਾਂ ਵੀ ਨਹੀਂ ਯਾਦ ਆਉਂਦਾ। ਗੌਰ ਮੁਤਾਲਾ ਕਰਨਾ। ਮਿੱਤਰ ਨੂੰ ਭੁਲਾਣਾ ਚਾਹੁੰਦੇ ਆ ਤਾਂ ਵੀ ਨਹੀਂ ਭੁੱਲਦਾ, ਗੁਰੂ ਨੂੰ ਯਾਦ ਕਰਨਾ ਚਾਹੁੰਦੇ ਆ ਤਾਂ ਵੀ ਨਹੀਂ ਯਾਦ ਆਉਂਦਾ। ਦੁਨੀਆ ਭਰ ਦੇ ਪੈਗੰਬਰੀ ਪੁਰਸ਼ਾਂ ਨੇ ਪਰਮਾਤਮਾ ਦੀ ਬੰਦਗੀ ਯਾਦ ਤੇ ਖੜੀ ਕੀਤੀ ਹੈ, ਸਿਮਰਨ ਤੇ ਖੜੀ ਕੀਤੀ ਹੈ। ਸਿਮਰਨ ਮੀਨਸ ਯਾਦ, ਯਾਦ ਸਿਮਰਨ। ਦੁਨੀਆ ਦੇ ਸਾਰੇ ਸੰਤ ਮਹਾਪੁਰਸ਼ਾਂ ਨੇ ਯਾਦ ਦੇ ਉੱਤੇ ਬੰਦਗੀ ਨੂੰ ਖੜਾ ਕੀਤਾ। ਯਾਦ, ਜੋ ਯਾਦ ਆਵੇ ਉਸ ਨਾਲ ਰਿਸ਼ਤਾ ਜੁੜਦਾ ਹੈ, ਜੋ ਭੁੱਲ ਗਿਆ ਉਸ ਨਾਲ ਰਿਸ਼ਤਾ ਟੁੱਟਦਾ ਹੈ। ਸਪਸ਼ਟ ਗੱਲ, ਰਿਸ਼ਤਾ ਕਿਸ ਨਾਲ ਟੁੱਟ ਗਿਆ ਹੈ? ਜੋ ਭੁੱਲ ਗਿਆ ਹੈ। ਰਿਸ਼ਤਾ ਕਿਸ ਨਾਲ ਜੁੜਿਆ ਹੋਇਆ ਹੈ? ਜੋ ਯਾਦ ਆ ਰਿਹਾ ਹੈ। ਬਗੌਰ ਮੁਤਾਲਾ ਕਰਕੇ ਦੇਖ ਲੈਣਾ। ਤੋ ਪਰਿਵਾਰ ਨੂੰ ਭੁਲਾਣਾ ਚਾਹੁੰਦੇ ਆ ਤਾਂ ਵੀ ਯਾਦ ਆਉਂਦਾ ਹੈ, ਗੁਰੂ ਨੂੰ ਯਾਦ ਕਰਨਾ ਚਾਹੁੰਦੇ ਆ ਤਾਂ ਵੀ ਯਾਦ ਨਹੀਂ ਆਉਂਦਾ। ਦੋਸਤ ਨੂੰ ਭੁਲਾਣਾ ਚਾਹੁੰਦੇ ਆ ਤਾਂ ਵੀ ਯਾਦ ਆਉਂਦਾ ਹੈ, ਗੁਰੂ ਨੂੰ ਯਾਦ ਕਰਨਾ ਚਾਹੁੰਦੇ ਆ ਤਾਂ ਵੀ ਯਾਦ ਨਹੀਂ ਆਉਂਦਾ। ਜਿਸ ਨੂੰ ਮਨ ਆਪਣਾ ਮੰਨ ਲਵੇ ਉਸ ਨੂੰ ਭੁਲਾਣਾ ਬੜਾ ਔਖਾ ਹੈ, ਔਰ ਜਿਸ ਨੂੰ ਮਨ ਓਪਰਾ ਮੰਨ ਲਵੇ ਉਹਨੂੰ ਯਾਦ ਕਰਨਾ ਵੀ ਬੜਾ ਔਖਾ ਹੈ, ਕਠਿਨ ਹੈ। ਰੋਜ਼ ਦਾ ਸਤਸੰਗ, ਪ੍ਰਮਾਤਮਾ ਦੀ ਗੱਲ ਕੀਰਤਨ ਰਾਹੀਂ, ਕਥਾ ਰਾਹੀਂ ਇਸ ਵਾਸਤੇ ਸਰਵਨ ਕਰਨੀ ਹੈ ਕਿ ਪਤਾ ਚੱਲ ਜਾਏ ਜਿਤਨਾ ਗੁਰੂ ਆਪਣਾ ਹੈ ਇਤਨਾ ਹੋਰ ਕੋਈ ਵੀ ਆਪਣਾ ਨਹੀਂ, ਜਿਤਨਾ ਪਰਮਾਤਮਾ ਆਪਣਾ ਹੈ ਇਤਨਾ ਹੋਰ ਕੋਈ ਵੀ ਆਪਣਾ ਨਹੀਂ। ਇੱਕ ਸਪਸ਼ਟ ਗੱਲ, ਅੱਠੇ ਪਹਿਰ ਪੁੱਤਰ ਮਨੁੱਖ ਦੇ ਨਾਲ ਨਹੀਂ ਰਹਿ ਸਕਦੇ, ਅੱਠੇ ਪਹਿਰ ਮਿੱਤਰ ਮਨੁੱਖ ਦੇ ਨਾਲ ਨਹੀਂ ਰਹਿ ਸਕਦੇ, ਅੱਠੇ ਪਹਿਰ ਪਰਿਵਾਰ ਮਨੁੱਖ ਦੇ ਨਾਲ ਨਹੀਂ ਰਹਿ ਸਕਦਾ, ਪਰ ਪਰਮਾਤਮਾ ਅੱਠੇ ਪਹਿਰ ਨਾਲ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਉਹ ਤੇ ਹਰ ਵਕਤ ਨਾਲ। ਜੋ ਹਰ ਵਕਤ ਨਾਲ ਹੈ ਉਹ ਭੁੱਲ ਜਾਂਦਾ ਹੈ, ਤੇ ਜਿਨ੍ਹਾਂ ਦਾ ਸੰਬੰਧ ਕਦੀ-ਕਦੀ ਉਹ ਯਾਦ ਆਉਂਦੇ ਨੇ। ਕਾਰਨ ਮਨ ਜਿਸ ਨੂੰ ਆਪਣਾ ਮੰਨ ਲਵੇ ਉਹਨੂੰ ਭੁਲਾਣਾ ਬੜਾ ਔਖਾ, ਜਿਹਨੂੰ ਓਪਰਾ ਮੰਨ ਲਵੇ ਉਹਨੂੰ ਯਾਦ ਕਰਨਾ ਬੜਾ ਔਖਾ। ਸਤਸੰਗ ਦਾ ਉਸ ਦਿਨ ਲਾਭ ਸਮਝ ਲਓ ਜਿਸ ਦਿਨ ਪਰਮਾਤਮਾ ਆਪਣਾ ਪ੍ਰਤੀਤ ਹੋਵੇ। ਕਬੀਰ ਕਹਿੰਦੇ ਨੇ, ਅਬ ਮੋਹਿ ਰਾਮ ਆਪਣਾ ਕਰ ਜਾਣੇ।
ਸਹਿਜ ਸੁਭਾਇ ਮਿਲੇ ਮਨ ਮਾਨਿਆ। ਹੁਣ ਮੈਂ ਪ੍ਰਭੂ ਨੂੰ ਆਪਣਾ ਕਰਕੇ ਜਾਣ ਲਿਆ, ਭੁੱਲਦਾ ਹੀ ਨਹੀਂ, ਉਹ ਆਪਣਾ, ਬਿਲਕੁਲ ਆਪਣਾ। ਤੇ ਜਿਸ ਨੂੰ ਯਾਦ ਕਰੀਏ, ਯਾਦ ਹੀ ਪ੍ਰੇਮ ਬਣ ਜਾਂਦਾ ਹੈ। ਕਹਿੰਦੇ ਨੇ ਪ੍ਰੇਮ ਦੀਆਂ ਧਾਰਾਵਾਂ ਤਿੰਨ ਨੇ: ਪਦਾਰਥ ਦਾ ਪ੍ਰੇਮ, ਮਨੁੱਖਾਂ ਨਾਲ ਪ੍ਰੇਮ, ਪ੍ਰਭੂ ਨਾਲ ਪ੍ਰੇਮ। ਯਾਦ ਤਿੰਨ ਪਾਸੇ ਜਾਵੇਗੀ: ਪਦਾਰਥ ਦੀ ਯਾਦ, ਮਨੁੱਖਾਂ ਦੀ ਯਾਦ, ਪਰਮਾਤਮਾ ਦੀ ਯਾਦ। ਬਾਰ-ਬਾਰ ਕੋਈ ਪਦਾਰਥ ਯਾਦ ਆ ਰਿਹਾ ਹੈ, ਕੋਈ ਵਸਤੂ, ਉਸ ਨਾਲ ਪ੍ਰੇਮ ਪੈ ਜਾਏਗਾ। ਕਈਆਂ ਦਾ ਆਪਣੇ ਘਰ ਦੀਆਂ ਚਾਰ ਦੀਵਾਰੀਆਂ ਨਾਲ ਪ੍ਰੇਮ ਹੁੰਦਾ ਹੈ, ਬਾਰ-ਬਾਰ ਯਾਦ ਆਉਂਦੀਆਂ ਨੇ। ਘਰ ਦਾ ਫਰਨੀਚਰ, ਘਰ ਦੇ ਕਾਲੀਨ, ਕਾਰਪੈਟ, ਘਰ ਦੀਆਂ ਚਾਰ ਦੀਵਾਰੀਆਂ, ਛੱਤ, ਬਾਰ-ਬਾਰ ਯਾਦ ਆਉਂਦੀਆਂ, ਉਸ ਨਾਲ ਪ੍ਰੇਮ ਪੈ ਗਿਆ। ਦੁਨੀਆ ਦੇ ਕਿਸੇ ਖਿੱਤੇ 'ਚ ਵੀ ਚਲਾ ਜਾਏ, ਉਹ ਘਰ ਉਸ ਨੂੰ ਬਾਰ-ਬਾਰ ਯਾਦ ਆਵੇਗਾ। ਮੈਂ ਐਸਾ ਵੀ ਦੇਖਿਆ ਹੈ, ਔਰ ਸਾਰੀ ਦੁਨੀਆ 'ਚ ਕਿਸੇ ਦਾ ਪ੍ਰੇਮ ਆਪਣੀ ਕਾਰ ਨਾਲ ਵੀ ਪੈ ਜਾਂਦਾ ਹੈ ਔਰ ਉਸ ਨੂੰ ਯਾਦ ਆਉਂਦੀ ਹੈ। ਮੈਂ ਐਸਾ ਵੀ ਇੱਕ ਸੱਜਣ ਦੇਖਿਆ, ਇੰਡੀਆ ਦੀ ਗੱਲ, ਕਾਰ ਉਸਦੇ ਕੋਲ ਤੇ ਸਕੂਟਰ ਤੇ ਜਾਵੇ ਆਫਿਸ। ਮੈਂ ਕਿਹਾ ਗੱਲ ਕੀ ਹੈ, ਇਹ ਰਿਸਕੀ ਸਵਾਰੀ ਭੀੜ ਭਾੜ ਦੇ ਵਿੱਚ, ਤੇ ਕਾਰ ਤੇਰੇ ਕੋਲ ਬਹੁਤ ਸੋਹਣੀ ਹੈ। ਕਹਿੰਦਾ ਗਿਆਨੀ ਜੀ ਉੱਥੇ ਧੁੱਪ ਤੇ ਖੜੀ ਪੈਂਦੀ ਹੈ, ਰੰਗ ਖੜੀ ਕਰਨੀ ਪੈਂਦੀ ਹੈ, ਰੰਗ ਫਿੱਕਾ ਪੈ ਜਾਏਗਾ, ਰੰਗ ਫਿੱਕਾ ਪੈ ਜਾਏ। ਹੁਣ ਪਿਆਰ, ਜਿਸ ਨਾਲ ਪਿਆਰ ਹੋਵੇ ਉਹਦੀ ਕੋਈ ਫਿਕਿਆਈ ਚੰਗੀ ਨਹੀਂ ਲੱਗੇਗੀ। ਫਿਰ ਬਰਸਾਤਾਂ ਸ਼ੁਰੂ ਹੋ ਗਈਆਂ। ਇੱਕ ਦਿਨ ਜਦ ਭਿੱਜਦਾ ਹੋਇਆ ਜਾਂਦਿਆਂ ਦੇਖਿਆ, ਮੈਂ ਕਿ ਮਿੱਤਰਾ ਹੁਣ ਤੇ ਕੋਈ ਕੜਕ ਦੀ ਧੁੱਪ ਕੋਈ ਨਹੀਂ। ਕਹਿੰਦਾ ਹੁਣ ਬੜਾ ਚਿੱਕੜ ਹੋ ਜਾਂਦਾ ਹੈ, ਪਾਣੀ ਹੈ, ਗਿੱਲੀ ਹੋਵੇਗੀ, ਖਰਾਬ ਹੋਵੇਗੀ। ਹੁਣ ਕੌਣ ਦੱਸੇ ਤੂੰ ਲਈ ਕਿਸ ਵਾਸਤੇ? ਉਹਨੂੰ ਸਵੇਰੇ ਸਾਫ਼ ਕਰਦਾ ਹੈ, ਸ਼ਾਮੀ ਆ ਕੇ ਸਾਫ਼ ਕਰਦਾ ਹੈ, ਔਰ ਇੰਜ ਜਿਵੇਂ ਕੋਈ ਪੂਜ ਤੇ ਇਸ਼ਟ ਹੋਵੇ, ਵਰਤਦਾ ਨਹੀਂ, ਪ੍ਰੇਮ ਹੋ ਗਿਆ। ਔਰ ਇੱਕ ਦਿਨ ਮੈਂ ਉਸ ਦੀ ਕਾਰ 'ਚ ਬੈਠਾ, ਯਕੀਨ ਜਾਣੋ ਉਸ ਤੋਂ ਬਾਅਦ ਮੈਂ ਪ੍ਰਣ ਕੀਤਾ ਨਹੀਂ ਬੈਠਣਾ। ਕਹਿੰਦਾ ਗਿਆਨੀ ਜੀ ਤੁਸੀਂ ਦਰਵਾਜ਼ਾ ਬੜਾ ਜ਼ੋਰ ਦਾ ਬੰਦ ਕੀਤਾ ਹੈ, ਬਹੁਤ ਜ਼ੋਰ ਦਾ ਬੰਦ ਕੀਤਾ ਹੈ।
ਦਰਅਸਲ ਜਿਸ ਨਾਲ ਪ੍ਰੇਮ ਹੈ, ਚਾਹੇ ਉਹ ਜੜ ਹੈ ਚਾਹੇ ਉਹ ਚੇਤਨ ਹੈ, ਉਹਨੂੰ ਚੋਟ ਪਹੁੰਚਾਉਣ ਨੂੰ ਜੀ ਨਹੀਂ ਕਰਦਾ। ਘਰ ਨਾਲ ਪ੍ਰੇਮ ਹੈ, ਘਰ ਦੇ ਦਰਵਾਜ਼ਿਆਂ ਨਾਲ ਵੀ ਪ੍ਰੇਮ ਹੋ ਜਾਏਗਾ, ਮਜਾਲ ਹੈ ਉਹ ਦਰਵਾਜ਼ਿਆਂ ਨੂੰ ਕਿਧਰੇ ਚੋਟ ਪਹੁੰਚਾਏ। ਜੋ ਮੈਂ ਅਰਜ਼ ਕਰ ਰਿਹਾ ਇਹ ਸਹੀ ਕਰ ਰਿਹਾ। ਕਿਸੇ ਨਾਲ ਧਨ ਦੇ ਨਾਲ ਪ੍ਰੇਮ, ਧਨ ਦੀ ਪੂਜਾ ਕਰੇਗਾ, ਔਰ ਵਾਕਈ ਪੂਜਾ ਹੁੰਦੀ ਹੈ। ਸਾਡੇ ਦੇਸ਼ ਦੇ ਵਿੱਚ ਇੱਕ ਤਿਉਹਾਰ ਹੈ ਦੀਵਾਲੀ, ਇਹਨੂੰ ਸਿੱਖ ਮਨਾਉਂਦੇ ਨੇ, ਹਿੰਦੂ ਮਨਾਉਂਦੇ ਨੇ, ਜੈਨੀ ਮਨਾਉਂਦੇ ਨੇ, ਬੋਧੀ ਮਨਾਉਂਦੇ ਨੇ। ਸਿਰਫ ਸਿੱਖਾਂ ਨੂੰ ਛੋੜ ਕੇ ਤੇ ਕੁਝ ਸਿੱਖ ਵੀ ਸ਼ਾਮਲ ਹੋ ਜਾਂਦੇ ਨੇ। ਦੀਵਾਲੀ ਵਾਲੇ ਦਿਨ ਕੀ ਹੁੰਦਾ ਹੈ? ਧਨ ਦੀ ਪੂਜਾ। ਚਾਂਦੀ ਦੇ ਰੁਪਏ ਉਹ ਦੁੱਧ ਨਾਲ ਧੋ ਕੇ ਸਾਹਮਣੇ ਰੱਖਦੇ ਨੇ ਤੇ ਪੂਜਨ ਕਰਦੇ ਨੇ, ਧਨ ਦੀ ਪੂਜਾ, ਮੱਥਾ ਟੇਕਦੇ ਨੇ। ਜੋ ਯਾਦ ਆਵੇ ਉਸ ਨਾਲ ਪ੍ਰੇਮ ਪੈ ਜਾਂਦਾ ਤੇ ਜਿਸ ਨਾਲ ਪ੍ਰੇਮ ਹੈ ਉਹਨੂੰ ਪੂਜਣ ਨੂੰ ਜੀ ਕਰਦਾ, ਉਹਨੂੰ ਗਲੇ ਲਾਉਣ ਨੂੰ ਜੀ ਕਰਦਾ। ਬਗੌਰ ਮੁਤਾਲਾ ਕਰਨਾ, ਇਹ ਹੈ ਪਦਾਰਥ ਦਾ ਪ੍ਰੇਮ। ਧਨ ਨਾਲ ਪ੍ਰੇਮ, ਕੱਪੜਿਆਂ ਨਾਲ ਪ੍ਰੇਮ, ਘਰ ਨਾਲ ਪ੍ਰੇਮ, ਵਸਤੂਆਂ ਨਾਲ ਪ੍ਰੇਮ, ਸਾਜ਼ੋ ਸਮਾਨ ਨਾਲ ਪ੍ਰੇਮ। ਇਹ ਪ੍ਰੇਮ ਜੜ ਹੁੰਦਾ ਹੈ, ਠੋਸ ਹੁੰਦਾ ਹੈ। ਇਸ ਤਰ੍ਹਾਂ ਦੇ ਮਨੁੱਖ ਦਾ ਹਿਰਦਾ ਕੋਮਲ ਵੀ ਨਹੀਂ ਹੋ ਸਕਦਾ, ਇਹ ਵੀ ਮੈਂ ਅਰਜ਼ ਕਰਦਾ ਹਾਂ। ਇਸ ਤੋਂ ਥੋੜਾ ਜਿਹਾ ਉੱਚਾ ਉਠੀਏ। ਅਗਰ ਵਸਤੂ ਨਾਲ ਪ੍ਰੇਮ ਹੈ ਤਾਂ ਮਨੁੱਖਾਂ ਦੀ ਇਹ ਵਸਤੂਆਂ ਦੇ ਉੱਤੇ ਮਨੁੱਖਾਂ ਨੂੰ ਕੁਰਬਾਨ ਕਰ ਦੇਗਾ। ਜ਼ਮੀਨ ਨਾਲ ਪ੍ਰੇਮ ਹੈ ਤਾਂ ਇਸ ਜ਼ਮੀਨ ਦੇ ਉੱਤੇ ਆਪਣੇ ਭਰਾ ਨੂੰ ਕਤਲ ਕਰ ਦੇਗਾ, ਪਿਓ ਨੂੰ ਕਤਲ ਕਰ ਦੇਗਾ, ਕਿਉਂਕਿ ਜ਼ਮੀਨ ਨਾਲ ਪ੍ਰੇਮ ਹੈ, ਭਰਾ ਨਾਲ ਤੇ ਹੈ ਨਹੀਂ। ਘਰ ਨਾਲ ਪ੍ਰੇਮ ਹੈ, ਬੱਚਿਆਂ ਨਾਲ ਤੇ ਹੈ ਨਹੀਂ। ਤੋ ਜਿਸ ਨਾਲ ਪ੍ਰੇਮ ਹੋਵੇ ਉਸ ਤੋਂ ਸਭ ਕੁਝ ਸਦਕੇ ਕਰਨ ਨੂੰ ਜੀ ਕਰਦਾ ਹੈ। ਕਦੀ ਕਦਾਈ ਕੋਈ ਮਨੁੱਖ ਥੋੜੇ ਇਸ ਤੋਂ ਉੱਚੇ ਉੱਠਦੇ ਨੇ, ਉਹਨਾਂ ਦਾ ਮਨੁੱਖਾਂ ਨਾਲ ਪ੍ਰੇਮ ਹੁੰਦਾ ਹੈ। ਭਰਾ ਨਾਲ ਪ੍ਰੇਮ, ਪਤਨੀ ਨਾਲ ਪ੍ਰੇਮ, ਬੱਚਿਆਂ ਨਾਲ ਪ੍ਰੇਮ, ਮਾਂ-ਬਾਪ ਨਾਲ ਪ੍ਰੇਮ, ਮਿੱਤਰਾਂ ਨਾਲ ਪ੍ਰੇਮ। ਹੁਣ ਐਸੇ ਪੁਰਸ਼ ਮਨੁੱਖਤਾ ਦੀ ਖਾਤਰ ਪਦਾਰਥ ਨੂੰ ਕੁਰਬਾਨ ਕਰ ਦੇਣਗੇ। ਇਹ ਪਹਿਚਾਨ, ਜਿਸ ਨਾਲ ਪ੍ਰੇਮ ਹੈ ਉਸ ਤੋਂ ਸਭ ਕੁਝ ਸਦਕੇ ਕਰਨ ਨੂੰ ਜੀ ਕਰਦਾ ਹੈ। ਥੋੜਾ ਜਿਹਾ ਉੱਚਾ ਉੱਠਿਆ ਮਨੁੱਖ ਨਾਲ ਪ੍ਰੇਮ। ਸਰਵਨ ਕੁਮਾਰ ਦਾ ਆਪਣੇ ਮਾਂ-ਬਾਪ ਨਾਲ ਪ੍ਰੇਮ ਪੈ ਗਿਆ ਸੀ, ਮਾਂ-ਬਾਪ ਦੀ ਪੂਜਾ ਕਰਦਾ ਸੀ। ਲਕਸ਼ਮਣ ਦਾ ਆਪਣੇ ਭਰਾ ਨਾਲ ਪ੍ਰੇਮ ਪੈ ਗਿਆ ਸੀ, ਰਾਮ ਦੀ ਪੂਜਾ ਕਰਦਾ ਸੀ। ਕਿਸੇ ਦਾ ਪਤਨੀ ਨਾਲ ਪ੍ਰੇਮ, ਪਤੀ ਨਾਲ ਪ੍ਰੇਮ। ਪਤਨੀ ਨਾਲ ਪ੍ਰੇਮ ਹੋ ਗਿਆ ਤਾਂ ਪਤਨੀ ਦੇਵੀ ਪ੍ਰਮਾਤਮਾ ਦਾ ਰੂਪ ਦਿਖਾਈ ਦੇਵੇਗੀ, ਉਸ ਨੂੰ ਦੇਵੀ ਆਖੇਗਾ। ਪਤੀ ਨਾਲ ਪ੍ਰੇਮ ਹੋ ਗਿਆ ਤਾਂ ਪਤਨੀ ਨੇ ਉਸ ਨੂੰ ਪ੍ਰਮਾਤਮਾ ਆਖਣਾ ਹੈ, ਪਰਮੇਸ਼ਵਰ ਆਖਣਾ ਹੈ। ਪ੍ਰੇਮ ਜੋ ਪੈ ਗਿਆ, ਪਿਆਰ।
ਕਦੀ ਕਦੀ ਮੈਂ ਹੈਰਾਨ ਹੋ ਜਾਂਦਾ, ਭਾਈ ਗੁਰਦਾਸ ਨੇ ਆਪਣੀ ਬਾਣੀ ਦੇ ਵਿੱਚ, ਆਪਣੀ ਵਾਰਾਂ ਦੇ ਵਿੱਚ ਲੈਲਾ ਮਜਨੂ ਦਾ ਜ਼ਿਕਰ ਕੀਤਾ ਹੈ, ਸੋਹਣੀ ਮਹੀਵਾਲ ਦਾ ਜ਼ਿਕਰ ਕੀਤਾ ਹੈ, ਹੀਰ ਰਾਂਝੇ ਦਾ ਜ਼ਿਕਰ ਕੀਤਾ ਹੈ, ਸੱਸੀ ਪੁੰਨੂ ਦਾ ਜ਼ਿਕਰ ਕੀਤਾ ਹੈ, ਮਿਰਜ਼ਾ ਸਾਹਿਬਾਂ ਦਾ ਜ਼ਿਕਰ ਕੀਤਾ ਹੈ। ਹੈਰਾਨਗੀ। ਚਲੋ ਕੋਈ ਆਮ ਪੱਧਰ ਦਾ ਸ਼ਾਇਰ ਇਹਨਾਂ ਦੀ ਮਹਿਮਾ ਗਾਇਨ ਕਰਦਾ ਹੈ ਤੇ ਗੱਲ ਸਮਝ ਦੇ ਚ ਆਉਂਦੀ ਹੈ। ਭਾਈ ਸਾਹਿਬ ਗੁਰੂ ਘਰ ਦੇ ਵੇਦ ਵਿਆਸ ਉਹ ਵੀ ਕਹਿੰਦੇ, ਲੈਲਾ ਮਜਨੂ ਆਸ਼ਿਕੀ ਚੌਚੱਕੀ ਜਾਤੀ। ਭਾਈ ਸਾਹਿਬ ਭਾਈ ਗੁਰਦਾਸ ਜੀ। ਸੱਸੀ ਪੁੰਨੂ ਦੋਸਤੀ ਉਹ ਜਾਤ ਕੋ ਜਾਤੀ, ਮਹੀਵਾਲ ਨੂੰ ਸੋਹਣੀ ਨਹਿ ਤਰਦੀ ਰਾਤੀ। ਭਾਈ ਸਾਹਿਬ ਇਹ ਕੀ ਕਰ ਰਹੇ ਹੋ? ਲੈਲਾ ਮਜਨੂ ਦੇ ਕਿੱਸੇ, ਸੋਹਣੀ ਮਹੀਵਾਲ ਦੇ ਕਿੱਸੇ, ਮਿਰਜ਼ਾ ਸਾਹਿਬਾਂ ਦੇ ਕਿੱਸੇ, ਹੀਰ ਰਾਂਝੇ ਦੇ ਕਿੱਸੇ ਤੁਹਾਡੇ ਕੋਲ ਇਹ ਇੱਕ ਥਾਂ ਤੇ ਨਹੀਂ, ਕਈ ਥਾਵਾਂ ਤੇ। ਲੈਲਾ ਦੀ ਦਰਗਾਹ ਦਾ ਕੁੱਤਾ ਮਜਨੂ ਦੇਖ ਲੁਭਾਣਾ। ਹੁਣ ਜਿਸ ਨਾਲ ਪ੍ਰੇਮ ਹੋਵੇ ਉਹਦੀ ਸਾਰੀਆਂ ਚੀਜ਼ਾਂ ਨਾਲ ਪ੍ਰੇਮ ਹੋ ਜਾਂਦਾ ਹੈ, ਉਹਦੀ ਹਰ ਚੀਜ਼ ਚੰਗੀ ਲੱਗਦੀ, ਉਹਦੀ ਗੱਲਬਾਤ ਚੰਗੀ ਲੱਗਦੀ, ਉਹਦਾ ਪਹਿਰਾਵਾ ਚੰਗਾ ਲੱਗਦਾ ਹੈ, ਉਹਦਾ ਸਾਜ਼ੋ ਸਮਾਨ ਚੰਗਾ ਲੱਗਦਾ। ਜਿਸ ਨਾਲ ਪ੍ਰੇਮ ਹੋਵੇ ਉਹਦੀ ਸਭ ਚੀਜ਼ ਚੰਗੀ ਲੱਗਦੀ। ਲੈਲਾ ਦੇ ਘਰ ਇੱਕ ਕੁੱਤਾ ਸੀ, ਬੜਾ ਕਮਜ਼ੋਰ ਜਿਹਾ, ਬੜਾ ਬਿਮਾਰ ਜਿਹਾ। ਇੱਕ ਦਿਨ ਕਿਧਰੇ ਕੁੱਤਾ ਬਾਹਰ ਨਿਕਲਿਆ ਤੇ ਮਜਨੂ ਨੇ ਉਸ ਨੂੰ ਗਲਵਕੜੀ 'ਚ ਲੈ ਲਿਆ। ਲੋਕੀ ਹੱਸਦੇ ਨੇ, ਭਾਈ ਗੁਰਦਾਸ ਇਹ ਕਥਾ ਲਿਖਦੇ ਨੇ, ਇੱਕ ਸੂਫੀ ਫਕੀਰ ਨੇ ਵੀ ਲਿਖਿਆ ਹੈ, ਪੈ ਸਗੇ ਬੋਸੀਦਾ ਮਜਨੂ ਖਲਕੇ ਗੋਇਦ ਈਚੇ ਸੂਤ। ਪਾਗਲ ਜਿਹਾ ਕੁੱਤਾ ਮਜਨੂ ਉਸ ਦੀ ਪੈਰੀ ਵੀ ਪੈਂਦਾ, ਉਹਨੂੰ ਗਲ ਨਾਲ ਲਾਉਂਦਾ ਹੈ। ਲੋਕੀ ਕਹਿੰਦੇ ਨੇ ਇਹ ਕੀ ਕਰ ਰਹੇ ਹੈ? ਪੈ ਸਗੇ ਬੋਸੀਦਾ ਮਜਨੂ ਖਲਕੇ ਗੋਇਦ ਈਚੇ ਸੂਦ। ਮਜਨੂ ਕਹਿੰਦਾ ਈ ਸਗੇ ਦਰ ਕੂਏ ਲੈਲਾ ਗਾਹੇ ਗਾਹੇ ਰਫਤਾ ਬੂਦ। ਇਹ ਉਹ ਕੁੱਤਾ ਹੈ ਜਿਹਦੇ ਪੈਰ ਲੈਲਾ ਦੇ ਵਿਹੜੇ 'ਚ ਰੋਜ਼ ਪੈਂਦੇ ਨੇ, ਆਪਣੇ ਪੈਰ ਉੱਥੇ ਤੱਕ ਨਹੀਂ ਪਹੁੰਚਦੇ। ਮੇਰੀ ਪਹੁੰਚ ਉੱਥੇ ਤੱਕ ਨਹੀਂ, ਇਸ ਦੀ ਹੈ। ਇਹ ਉਹਦੇ ਘਰ ਵਸਦਾ ਹੈ, ਇਹ ਲੈਲਾ ਦੇ ਕੋਲ ਰਹਿੰਦਾ ਹੈ। ਜਿਸ ਨਾਲ ਪ੍ਰੇਮ ਹੈ ਉਹਦੀ ਹਰ ਚੀਜ਼ ਨਾਲ ਪ੍ਰੇਮ ਹੋ ਜਾਂਦਾ ਹੈ। ਜਿਸ ਦਿਨ ਕਲਗੀਧਰ ਨਾਲ ਪ੍ਰੇਮ ਹੋ ਜਾਏਗਾ, ਯਕੀਨ ਜਾਣੋ ਕੇਸਾਂ ਦੀ ਗੱਲ ਛੋੜੋ, ਕੇਸਾਂ ਨਾਲ ਆਪਣੇ ਆਪ ਪ੍ਰੇਮ ਹੋ ਜਾਏਗਾ। ਜਿਸ ਦਿਨ ਕਲਗੀਧਰ ਨਾਲ ਪ੍ਰੇਮ ਹੋ ਗਿਆ, ਕੜਾ ਆਪੇ ਹੀ ਚੰਗਾ ਲੱਗੇਗਾ, ਕੰਘਾ ਆਪੇ ਹੀ ਚੰਗਾ ਲੱਗੇਗਾ, ਕਛਹਿਰਾ ਆਪਣੇ ਆਪ ਚੰਗਾ ਲੱਗੇਗਾ, ਕਿਰਪਾਨ ਆਪਣੇ ਆਪ ਚੰਗੀ ਲੱਗੇਗੀ। ਐਵੇਂ ਪ੍ਰੇਰਨਾ ਕਰੀ ਕਿਰਪਾਨ ਪਾਓ ਜੀ, ਕੜਾ ਪਾਓ, ਨਹੀਂ, ਕਹੋ ਗੁਰੂ ਨਾਲ ਪ੍ਰੇਮ ਪਾਓ। ਜਿਸ ਦਿਨ ਗੁਰੂ ਨਾਲ ਪ੍ਰੇਮ ਹੋ ਗਿਆ, ਹਰ ਚੀਜ਼ ਚੰਗੀ ਲੱਗੇਗੀ, ਗੁਰੂ ਦੀ ਹਰ ਵਸਤੂ ਚੰਗੀ ਲੱਗੇਗੀ। ਨੰਦ ਲਾਲ ਨੇ ਵੀ ਇਸ ਦਾ ਜ਼ਿਕਰ ਕੀਤਾ। ਸਮਾਂ ਆਉਣ ਲੱਗਾ, ਮੈਂ ਸ਼ਬਦ ਦੇ ਅਰਥ ਆਪ ਜੀ ਦੇ ਸਾਹਮਣੇ ਰੱਖਾਂ। ਇੱਕ ਸ਼ਾਇਰ ਨੇ ਕਿਧਰੇ ਲੈਲਾ ਮਜਨੂ ਦਾ ਕਿੱਸਾ ਲਿਖਿਆ ਸੀ। ਭਾਈ ਸਾਹਿਬ ਭਾਈ ਨੰਦ ਲਾਲ, ਗੁਰੂ ਗੋਬਿੰਦ ਸਿੰਘ ਜੀ ਦੇ ਮਹਾਨ ਅਨੰਨ ਸਿੱਖ।
ਸਿੱਖੀ ਕੀ ਹੈ, ਇਹ ਭਾਈ ਗੁਰਦਾਸ ਨੂੰ ਪੜ੍ਹਨਾ ਪਏਗਾ, ਪਰ ਗੁਰੂ ਭਗਤੀ ਕੀ ਹੈ, ਇਹ ਨੰਦ ਲਾਲ ਨੂੰ ਪੜ੍ਹਨਾ ਪਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਨੰਦ ਲਾਲ ਦੇ ਕੋਲ ਇੱਕ ਸ਼ਾਇਰ ਆਇਆ, ਉਹਨੇ ਆਖਿਆ, ਭਾਈ ਜੀ, ਮੈਂ ਇਹ ਲੈਲਾ ਮਜਨੂ ਦਾ ਕਿੱਸਾ ਲਿਖਿਆ, ਤੁਹਾਨੂੰ ਸੁਣਾਉਣਾ ਹੈ। ਯਕੀਨ ਜਾਣੋ, ਸੰਗੀਤਕਾਰ ਨੂੰ ਜਦ ਕੋਈ ਸੰਗੀਤਕਾਰ ਦਾਦ ਦੇਵੇ, ਉਹਨੂੰ ਬੜੀ ਖੁਸ਼ੀ ਹੁੰਦੀ ਹੈ। ਆਮ ਲੋਕਾਂ ਦੀ ਦਾਦ ਨਾਲ ਨਹੀਂ, ਸਮਝ ਹੀ ਕੋਈ ਨਹੀਂ ਤੇ ਐਵੇਂ ਦਾਦ ਪਏ ਦਿੰਦੇ ਨੇ। ਜਦ ਕਵੀ ਨੂੰ ਕੋਈ ਕਵੀ ਦਾਦ ਦਿੰਦਾ ਹੈ, ਜਦ ਕੋਈ ਚਿੱਤਰਕਾਰ ਨੂੰ ਚਿੱਤਰਕਾਰ ਦਾਦ ਦਿੰਦਾ ਹੈ, ਉਹਦੀ ਖੁਸ਼ੀ ਆਸਮਾਨ ਨੂੰ ਛੂੰਹਦੀ ਹੈ। ਕਿਸੇ ਕਲਾਕਾਰ ਨੇ ਕਲਾ ਨੂੰ ਦਾਦ ਦਿੱਤੀ ਹੈ, ਕਲਾਕਾਰ ਨੂੰ ਦਾਦ ਦਿੱਤੀ ਹੈ, ਤਾਂ ਉਹ ਸ਼ਾਇਰ ਨੰਦ ਲਾਲ ਕੋਲ ਆ ਗਿਆ ਵੀ ਨੰਦ ਲਾਲ ਸ਼ਾਇਰ ਹੈ, ਇਹਨੂੰ ਸੁਣਾਵਾਂ, ਇਹ ਕੀ ਕਹਿੰਦਾ ਹੈ। ਉਹਨੇ ਕਿਹਾ, ਭਾਈ ਜੀ, ਮੈਂ ਕਿੱਸਾ ਲਿਖਿਆ, ਤੁਹਾਨੂੰ ਸੁਣਾਉਣਾ ਹੈ। ਭਾਈ ਸਾਹਿਬ ਕਹਿਣ ਲੱਗੇ, ਠੀਕ, ਸੁਣਾ। ਉਹਨੇ ਪਹਿਲੇ ਮਜਨੂ ਦਾ ਕਿੱਸਾ ਸੁਣਾਇਆ ਨੰਦ ਲਾਲ ਨੂੰ। ਨੰਦ ਲਾਲ ਦੇ ਨੇਤਰ ਸੱਜਲ ਹੋ ਗਏ, ਸੁਣਦਿਆਂ ਸੁਣਦਿਆਂ ਉਹ ਸਮਾਧੀ ਲੀਨ ਹੋ ਗਏ। ਨੰਦ ਲਾਲ, ਕਮਾਲ ਦੀ ਗੱਲ, ਮਜਨੂ ਦੀ ਗੱਲ ਸੁਣਦਿਆਂ ਸੁਣਦਿਆਂ ਨੰਦ ਲਾਲ ਗੁਰੂ ਨਾਲ ਜੁੜ ਗਿਆ। ਅਸੀਂ ਗੁਰੂ ਦੀ ਗੱਲ ਸੁਣਦਿਆਂ ਸੁਣਦਿਆਂ ਵੀ ਗੁਰੂ ਨਾਲ ਕੋਈ ਨਹੀਂ ਜੁੜਦੇ। ਪ੍ਰੇਮ ਦੀ ਗੱਲ, ਭਗਤੀ ਦੀ ਗੱਲ। ਕਹਿੰਦੇ ਨੇ ਜਦੋਂ ਮਜਨੂ ਦਾ ਕਿੱਸਾ ਸੁਣਾ ਹਟਿਆ ਨਾ, ਤੇ ਕਹਿਣ ਲੱਗਾ, ਭਾਈ ਜੀ, ਹੁਣ ਤੁਸੀਂ ਸਾਵਧਾਨ ਹੋਵੋ, ਹੁਣ ਮੈਂ ਤੁਹਾਨੂੰ ਲੈਲਾ ਦਾ ਕਿੱਸਾ ਸੁਣਾਵਾਂ। ਭਾਈ ਸਾਹਿਬ ਉੱਥੇ ਕਹਿੰਦੇ ਨੇ, ਮੈਂ ਉਹਨਾਂ ਦੀ ਇੱਕ ਪੰਕਤੀ ਤੁਹਾਡੇ ਸਾਹਮਣੇ ਰੱਖਾਂ ਤੇ ਸਮਾਪਤੀ ਕਰਾਂ। ਭਾਈ ਸਾਹਿਬ ਕਹਿੰਦੇ ਨੇ, ਮਗੋ ਅਜ਼ ਹਾਲ ਲੈਲੀ ਦੀਵਾਨੇ ਗੋਇਆ ਭਾਈ ਸਾਹਿਬ ਭਾਈ ਨੰਦ ਲਾਲ, ਮੈਨੂੰ ਲੈਲਾ ਦਾ ਕਿੱਸਾ ਨਾ ਸੁਣਾ। ਮਗੋ ਅਜ਼ ਹਾਲ ਲੈਲੀ ਬਾਦਿਲੇ ਸ਼ੌਰੀਦਾ ਹੈ ਗੋਇਆ ਕਿ ਸ਼ਰਹਾਏ ਕਿੱਸਾ ਹੈ ਮਜਨੂ ਮਰਾ ਦੀਵਾਨਾ ਮੈਂ ਸਾਜ਼ਤ। ਐ ਸ਼ਾਇਰ, ਨੰਦ ਲਾਲ ਦੇ ਪਾਗਲ ਦਿਲ ਨੂੰ ਲੈਲਾ ਦਾ ਕਿੱਸਾ ਨਾ ਸੁਣਾ, ਮੈਂ ਤੇ ਮਜਨੂ ਨੂੰ ਸੁਣ ਕੇ ਹੀ ਪਾਗਲ ਹੋ ਗਿਆ, ਹੋਰ ਮੇਰੇ 'ਚ ਤਾਬ ਨਹੀਂ ਰਹੀ। ਮੈਂ ਮਜਨੂ ਦਾ ਕਿੱਸਾ ਸੁਣਿਆ, ਦਿਲ ਨਿਕਲ ਗਿਆ। ਜੇ ਤੂੰ ਹੁਣ ਲੈਲਾ ਦਾ ਕਿੱਸਾ ਸੁਣਾਇਆ ਤਾਂ ਮੇਰੇ ਪ੍ਰਾਣ ਨਿਕਲ ਜਾਣਗੇ। ਬਸ ਮਗੋ ਅਜ਼ ਹਾਲੇ ਲੈਲੀ, ਤੂੰ ਮੈਨੂੰ ਮਜਨੂ ਦਾ ਕਿੱਸਾ ਸੁਣਾਇਆ ਹੈ, ਮੇਰਾ ਦਿਲ ਨਿਕਲ ਗਿਆ, ਚਲਾ ਗਿਆ ਗੁਰੂ ਦੇ ਚਰਨਾਂ 'ਚ। ਪਰ ਹੁਣ ਜੇ ਤੂੰ ਲੈਲਾ ਦਾ ਕਿੱਸਾ ਮੈਨੂੰ ਸੁਣਾਇਆ, ਮੇਰੇ ਪ੍ਰਾਣ ਨਿਕਲ ਜਾਣਗੇ, ਮੇਰੇ ਸਵਾਸ ਨਿਕਲ ਜਾਣਗੇ। ਬਸ ਮਗੋ ਅਜ਼ ਹਾਲੇ ਲੈਲੀ ਬਾਦਲੇ ਸ਼ੌਰੀਦਾ ਹੈ ਗੋਇਆ ਕਿ ਸ਼ਰਹਾਏ ਕਿੱਸਾ ਹੈ ਮਜਨੂ ਮਰਾ ਦੀਵਾਨਾ ਮੈਂ ਸਾਜ਼ਤ। ਇਹ ਮਨੁੱਖੀ ਪ੍ਰੇਮ ਹੁੰਦਾ ਹੈ, ਪਦਾਰਥ ਤੋਂ ਥੋੜਾ ਜਿਹਾ ਉੱਚਾ ਉੱਠਦੇ ਨੇ।
ਕੁਝ ਕੋਮਲਤਾ ਹੁੰਦੀ ਹੈ, ਇਹਦੇ 'ਚ ਕੁਝ ਪਵਿੱਤਰਤਾ ਹੁੰਦੀ ਹੈ। ਜਿਸ ਨਾਲ ਪ੍ਰੇਮ ਹੋਵੇ, ਉਸ ਲਈ ਹਿਰਦਾ ਪਵਿੱਤਰ ਹੁੰਦਾ ਹੈ। ਜਿਸ ਨਾਲ ਨਫ਼ਰਤ ਤੇ ਘਿਰਣਾ ਹੋਵੇ, ਉਸ ਲਈ ਹਿਰਦੇ ਵਿੱਚ ਮੈਲ ਹੁੰਦੀ ਹੈ। ਜਿਸ ਨਾਲ ਨਫ਼ਰਤ ਤੇ ਘਿਰਣਾ ਹੋਵੇ, ਮਨੁੱਖ ਉਸ ਦਾ ਬੁਰਾ ਮੰਗਦਾ ਹੈ। ਜਿਸ ਨਾਲ ਪ੍ਰੇਮ ਹੋਵੇ, ਮਨੁੱਖ ਉਸ ਦਾ ਭਲਾ ਮੰਗਦਾ ਹੈ। ਕਦੀ ਕਦਾਈ ਐਸਾ ਹੁੰਦਾ ਹੈ ਕਿ ਮਨੁੱਖ ਮਨੁੱਖੀ ਪ੍ਰੇਮ ਤੋਂ ਉੱਚਾ ਉੱਠ ਕੇ ਪਰਮਾਤਮਾ ਨਾਲ ਪ੍ਰੇਮ ਪਾਉਂਦਾ ਹੈ। ਔਰ ਮੈਂ ਫਿਰ ਅਰਜ਼ ਕਰਾਂ, ਜਿਸ ਨਾਲ ਪ੍ਰੇਮ ਹੈ ਬਿਰਹਾ ਬਣ ਜਾਂਦਾ ਹੈ, ਜਿਸ ਨਾਲ ਬਿਰਹਾ ਹੋ ਗਿਆ ਉਸ ਤੋਂ ਬਿਨਾਂ ਜੀਵਣਾ ਬੜਾ ਔਖਾ ਹੋ ਜਾਂਦਾ ਹੈ।